ਇੱਕ ਛੋਟੀ ਜਿਹੀ ਨਾ ਮੇਰਾ ਦੋਸਤ ਗੱਲ ਕਹਿੰਦਾ ਹੁੰਦਾ ਸੀਗਾ ਕਿ ਜਦੋਂ ਬਰਾਤਾਂ ਲੈ ਕੇ ਵਿਆਹੁਣ ਜਾਂਦੇ ਹੁੰਦੇ ਸੀ ਨਾ, ਬੰਦਾ 100 ਬਰਾਤ ਦਾ ਗਿਆ, 200 ਬਰਾਤ ਗਿਆ, ਜਦੋਂ ਕੁਰਸੀਆਂ ਤੇ ਬਹਿ ਕੇ ਜਾਂ ਥੱਲੇ ਬਹਿ ਕੇ ਗਾਏ ਹੁੰਦੇ ਸੀ ਤੇ ਉਸ ਵਿਆਹੁੰਦੜ ਨੂੰ ਮਾਣ ਹੁੰਦਾ ਸੀ ਜੇ ਸੱਸ ਲੜ ਪਈ ਆ ਜਾਂ ਦੇਰ ਜੇਠ ਲੜ ਵੀ ਪਿਆ, ਦਰਾਣੀਆਂ ਜਠਾਣੀਆਂ, ਘਰ ਵਾਲੇ ਨੇ ਅਕਸਰ ਗੁੱਸੇ ਦੇ ਵਿੱਚ ਜਾ ਚਲੀ ਜਾ ਆਪਦੇ ਪੇਕੇ, ਤੇ ਅੱਗੋਂ ਉਹਦਾ ਇੱਕ ਬਹੁਤ ਹੀ ਵਧੀਆ ਜਵਾਬ ਹੁੰਦਾ ਸੀ, 100 ਪੱਗ ਦੇ ਨਾਲ ਆਈ ਹੋਈ ਆ।
ਹਾਂ,
ਹਨਾ। ਹੁਣ ਜਦੋਂ ਨਾ ਤਾਂ 100 ਪੱਗ ਵਾਲੇ ਨੂੰ ਕਿਸੇ ਨੇ ਪੁੱਛਿਆ ਵਾ, ਹੁਣ ਇਸੇ ਕਰਕੇ ਤਲਾਕ ਹੋਣ ਦੇ ਬਹੁਤੇ ਕਾਰਨ ਜਿਹੜੇ ਵੱਡੇ ਆ ਨਾ ਕਾਰਨ, ਕਿਉਂਕਿ ਮੁੰਡਾ ਕੁੜੀ ਪੁੱਛਦੇ ਹੀ ਨਹੀਂ ਮਾਪਿਆਂ ਨੂੰ।
ਬਿਲਕੁਲ
ਠੀਕ ਹੈ ਨਾ। ਉਹ ਫਿਰ ਮਾਪੇ ਵੀ ਕਹਿ ਦਿੰਦੇ ਵੀ ਚੰਗੋ ਠੀਕ ਹੈ ਜੀ, ਤੁਸੀਂ ਆਪਸ ਵਿੱਚ ਰਾਜੀ ਆ, ਆ ਜਾਓ ਜੀ। ਕਿੰਨੇ ਦਿਨ ਹੋਏ ਵਿਆਹ ਨੂੰ ਜੀ? 15 ਦਿਨ ਹੋਏ, 20 ਦਿਨ ਹੋਏ, 16 20 ਦਿਨਾਂ ਤੋਂ ਬਾਅਦ ਥੋੜ੍ਹੀ ਥੋੜ੍ਹੀ ਖਿੱਚਾਤਾਣੀ ਸ਼ੁਰੂ ਹੋ ਗਈ। ਉਹ ਜਿਹੜਾ ਜਾਨੂ ਮਾਨੂ ਬਣਿਆ ਫਿਰਦਾ ਸੀ ਉਹ ਥੋੜ੍ਹਾ ਜਿਹਾ ਬਦਲਿਆ ਰੰਗ। ਜਦੋਂ ਰੰਗ ਬਦਲਿਆ ਤੇ ਅਗਲੇ ਦਿਨ ਮਾਪਿਆਂ ਨੂੰ ਵੀ ਨਹੀਂ ਪਤਾ ਹੁੰਦਾ, ਇਹਨੂੰ ਪੁੱਛਦੇ ਵੀ ਕੁੜੀ ਨਹੀਂ ਦਿਸਦੀ, ਨੂੰਹ ਰਾਣੀ ਨਹੀਂ ਦਿਸਦੀ। ਉਹ ਕਹਿੰਦਾ ਡੈਡੀ ਉਹਨੂੰ ਤਾਂ ਤਲਾਕ ਹੋਏ ਨੂੰ ਮਹੀਨਾ ਹੋ ਗਿਆ। ਤਲਾਕਾਂ ਦੀ ਰੇਸ਼ੋ ਕਿੰਨੀ ਵੱਧ ਗਈ, ਵੱਧ ਗਈ।
ਬਿਲਕੁਲ।
ਹੁਣ ਉਦੋਂ ਜੇ ਲੜਾਈਆਂ ਹੁੰਦੀਆਂ ਸੀ, ਮੇਰੀ ਸਕੀ ਭੈਣ ਦੀ ਮੈਂ ਗੱਲ ਦੱਸਾਂ, ਮੇਰੀ ਸਕੀ ਭੈਣ ਨੂੰ ਮੇਰੇ ਭਣਵਈਏ ਨੇ ਮਤਲਬ ਕੁੱਟ ਕੇ ਭੇਜ ਦਿੱਤਾ। ਮੈਂ ਆਪਣੀ ਭੈਣ ਨੂੰ ਸਮਝਾ ਬੁਝਾ ਕੇ ਆਪਦੇ ਪਿੰਡ ਦੀ ਪੰਚਾਇਤ ਲੈ ਕੇ ਗਿਆ, ਛੱਡ ਆਂਦੀ। 4 ਕੁ ਮਹੀਨੇ ਲੰਘੇ, ਫੇਰ ਕੁੱਟ ਕੇ ਭੇਜਤੀ। ਮੈਂ ਨਾਲ ਦੇ ਪਿੰਡ ਦੀ ਪੰਚਾਇਤ ਲੈ ਕੇ ਗਿਆ, ਫੇਰ ਛੱਡ ਆਂਦੀ। ਇਦਾਂ ਕਰਦਿਆਂ ਕਰਦਿਆਂ 7 ਵਾਰੀ ਮੈਂ ਫਿਰ ਉਹਨਾਂ ਦੇ ਪਿੰਡ ਦੀ ਪੰਚਾਇਤ ਦੀ ਜ਼ਿੰਮੇਵਾਰੀ ਲਾ ਕੇ ਫਿਰ ਉਹ ਕੁੜੀ ਵਸੀ। ਠੀਕ ਹੈ ਜੀ। ਅੱਜ ਦੀ ਮਾਂ ਕੀ ਕਹਿੰਦੀ, ਅੱਛਾ ਆ ਗਈਆਂ, ਦਫਾ ਮਾਰ, ਇਦਾਂ ਦਾ ਹੋਰ ਲੱਭ ਲਾਂਗੇ, ਲੱਭ ਲਾ, ਇਹ ਵੀ ਆਪੇ ਲੱਭਿਆ ਸੀ, ਹੁਣ ਤੂੰ ਹੋਰ ਲੱਭ ਲਾ। ਸੋਚ ਕਿੱਥੇ ਚਲੀ ਗਈ ਸਾਡੀ? ਅਸੀਂ ਸਮਾਜ ਵਿੱਚ ਅਪਣਾ ਕੀ ਲਿਆ?
ਪਰ ਸੁਲਤਾਨ ਜੀ, ਮਾਰ ਖਾਣਾ ਸਹਿਣਾ ਉਹ ਵੀ ਤਾਂ ਸਹੀ ਨਹੀਂ ਇੱਕ ਵਾਰ ਹੋ ਗਿਆ, ਦੋ ਵਾਰ ਹੋ ਗਿਆ, ਇਹੋ ਜਿਹੇ ਜ਼ਾਲਮਾਂ ਨੂੰ ਤਾਂ ਬਖਸ਼ਣਾ ਵੀ ਨਹੀਂ ਚਾਹੀਦਾ।
ਜੀ। ਬਿਲਕੁਲ ਜੀ। ਮੈਂ ਤੁਹਾਡੇ ਨਾਲ ਐਗਰੀ ਹਾਂ, ਮੈਂ ਐਗਰੀ ਹਾਂ, ਪਰ ਉਹ ਇੱਕ ਯੁੱਗ ਲੰਘਿਆ ਹੰਢਾਇਆ ਅਸੀਂ, ਜਿਹੜਾ ਉਹ ਕਹਿੰਦੇ ਸੀ ਧੀਆਂ ਵਾਲੇ ਨੀਵੇਂ ਹੁੰਦੇ ਆ। ਨਹੀਂ ਜੀ, ਧੀ ਜੋ ਵਸਾਉਣੀ ਹੈ, ਠੀਕ ਹੈ ਨਾ। ਅੱਜ ਦਾ ਅਸੀਂ ਲੈ ਕਿੱਥੇ ਗਏ ਇਹਨਾਂ ਚੀਜ਼ਾਂ ਨੂੰ? ਮੰਨਦੇ ਆ ਕਿ ਅਸੀਂ ਹਰ ਤਰ੍ਹਾਂ ਤਰੱਕੀ ਕੀਤੀ ਹੈ, ਪਰ ਉਹ ਤਰੱਕੀ ਕਿੱਥੇ ਗਈ ਜਿਹਦੇ 'ਚ ਪਰਿਵਾਰਕ ਸਾਂਝਾਂ ਸੀ? ਉਧਰੋਂ ਅਸੀਂ ਕਿੰਨੇ ਅਸੀਂ ਗਰੀਬ ਹੋ ਗਏ, ਕਿੰਨੇ ਅਸੀਂ ਕਮਜ਼ੋਰ ਹੋ ਗਏ ਉਸ ਪਾਸੇ ਤੋਂ, ਕਿੱਧਰ ਨੂੰ ਅਸੀਂ ਚਲੇ ਗਏ? ਅੱਜ ਅਸੀਂ ਉਹ ਪੀੜ੍ਹੀ ਹਾਂ ਜਿਨ੍ਹਾਂ ਨੇ ਆਪਣੇ ਮਾਂ ਪਿਓ ਦੀ ਕੁੱਟ ਖਾਧੀ ਡਰ ਕੇ ਜ਼ਿੰਦਗੀ। ਸਕੂਲੋਂ ਆਉਣਾ ਤੇ ਜੇ ਲੇਟ ਸਕੂਲੋਂ ਹੋ ਗਿਆ ਤਦ ਕੁੱਟ ਪੈਣੀ, ਲੇਟ ਕਿੱਥੇ ਹੋਏ? ਹਾਂਜੀ, ਫਿਰ ਕੰਮ ਵੀ ਕਰਾਉਣਾ ਘਰਦਿਆਂ ਦੇ ਨਾਲ। ਔਰ ਦੂਸਰੇ ਪਾਸੇ ਅੱਜ ਅਸੀਂ ਉਹ ਵੀ ਹੰਢਾ ਰਹੇ ਹਾਂ, ਬੱਚਿਆਂ ਤੋਂ ਵੀ ਡਰ ਕੇ ਹੰਢਾ ਰਹੇ ਹਾਂ, ਬੱਚਿਆਂ ਕੋਲੋਂ ਵੀ ਡਰ ਕੇ ਹੰਢਾ ਰਹੇ ਹਾਂ ਅਸੀਂ ਜ਼ਿੰਦਗੀ। ਲੇਕਿਨ ਅੱਜ ਦੀ ਧੀ ਨਹੀਂ ਡਰਦੀ ਆਪਣੀ ਮਾਂ ਕੋਲੋਂ, ਮਾਂ ਡਰਦੀ ਹੈ ਧੀ ਦੇ ਕੋਲੋਂ, ਪਤਾ ਨਹੀਂ ਕੀ ਬੋਲ ਦੇਵੇ। ਪਿਓ ਡਰਦਾ ਪੁੱਤ ਦੇ ਕੋਲੋਂ।
ਮੈਂ ਇੱਕ ਹੁਣ ਜੇ ਅਸੀਂ ਸਾਡਾ ਇੱਕ ਪ੍ਰੋਜੈਕਟ ਆ, ਜਿਵੇਂ ਮਾਂ ਬਿਨਾਂ ਹੁਣ ਮਾਪਿਆਂ ਦੀ ਹਾਲਤ ਕੀ ਬਣ ਗਈ। ਪ੍ਰੋਜੈਕਟ ਜਿਹੜਾ ਹੁਣੇ ਜੇ ਨਰਵੈਲ ਨੇ ਗੀਤ ਮੈਨੂੰ ਦਿੱਤਾ, ਜਿਵੇਂ ਮਾਂ ਬਿਨਾਂ ਜ਼ਿੰਦਗੀ ਅਧੂਰੀ ਤੇ ਪਿਤਾ ਬਾਝੋਂ ਜੀਣ ਕਾਸ ਦਾ, ਪੁੱਤ ਸਾਰੀ ਹੀ ਉਮਰ ਜ਼ੋਰ ਲਾਵੇ ਕਰਜ਼ਾ ਨਹੀਂ ਲਹਿੰਦਾ ਬਾਪ ਦਾ।
ਕੀ ਬਾਤ, ਬਿਲਕੁਲ ਸੱਚ ਹੈ।
ਸੋ ਇਸ ਕਰਕੇ ਉਹ ਕਰਜ਼ਾ ਉਹਨੇ ਕੀ ਲਾਹੁਣਾ?
ਜਦੋਂ ਜੇਬ ਦੇ ਵਿੱਚ 10 ਰੁਪਏ ਪਏ ਹੋਣ ਨਾ, ਹਲੇ ਤਨਖਾਹ ਆਉਣ ਨੂੰ ਦਿਨ ਪਏ ਹੋਣ, ਫਿਰ ਉਸ ਟਾਈਮ ਪਿਓ ਦੀ ਯਾਦ ਆਉਂਦੀ ਹੈ।
ਹਾਂਜੀ, ਹੁਣ ਕੀ ਡਿਆ ਹੈ ਵਾ, ਮਾਪਿਆਂ ਦੀਆਂ ਜਿਨ੍ਹਾਂ ਦੀਆਂ ਪੈਨਸ਼ਨਾਂ ਵੀ ਲੱਗੀਆਂ ਹੋਈਆਂ ਵਾ, ਉਹ ਇਸ ਕਰਕੇ ਵਿਚਾਰੇ ਉਹ ਪੈਨਸ਼ਨ ਬੱਚੇ ਉਹਨਾਂ ਦੀ ਲੈ ਰਹੇ ਆ ਔਰ ਫੇਰ ਵੀ ਘਰ ਦੇ ਵਿੱਚ ਉਹਨਾਂ ਨੂੰ ਸਕੂਨ ਵਾਲਾ ਮਾਹੌਲ ਨਹੀਂ ਮਿਲ ਰਿਹਾ। ਮੈਂ ਆਪਣੀਆਂ ਅੱਖਾਂ ਨਾਲ ਇਹ ਸਾਰਾ ਕੁਝ ਵੇਖਿਆ, ਤੁਸੀਂ ਵੀ ਦੇਖਦੇ ਹੋ, ਹੈ ਨਾ? ਦੁਖਾਂਤ ਭਰੀ ਜ਼ਿੰਦਗੀ ਮਾਪਿਆਂ ਦੀ ਹੋ ਗਈ। ਸੋ ਪੁੱਛੋ ਉਹਨਾਂ ਬੱਚਿਆਂ ਤੋਂ, ਮਾਂ ਮਰ ਗਈ ਹੈ, ਬਾਪ ਕੀ ਚੀਜ਼ ਹੈ। ਮਾਂ ਅੰਦਰ ਗਮ ਦੇ ਗੋਲੇ ਬੰਨ੍ਹ ਕੇ ਬੈਠ ਜਾਂਦੀ ਹੈ। ਉਹ ਡਰਦੀ ਹੈ ਵੀ ਮੈਂ ਹੁਣ ਇਹਨਾਂ ਦੇ ਪਿਓ ਦੀ ਸਪੋਰਟ ਕਰਾਂ ਕਿ ਮੈਂ ਬੱਚਿਆਂ ਦੀ ਸਪੋਰਟ ਕਰਾਂ। ਬਿਲਕੁਲ। ਬੱਚਿਆਂ ਤੋਂ ਡਰਦੀ ਹੈ, ਉਹਨਾਂ ਦੇ ਪਿਓ ਦਾ ਦੁੱਖ ਨਹੀਂ ਉਹ ਦੇਖ ਸਕਦੀ, ਕਿਉਂਕਿ ਉਹਦੇ ਨਾਲ ਵੀ ਬੇਇਨਸਾਫੀ ਹੋ ਰਹੀ। ਇਹਦੇ 'ਚ ਇੱਕ ਫਿਕਰਾ ਕਿ ਪੁੱਛੋ ਉਹਨਾਂ ਬੱਚਿਆਂ ਨੂੰ, ਮਾਂ ਮਰ ਗਈ ਏ ਤੇ ਮਾਂ ਦੀ ਵੀ ਜ਼ਿੰਮੇਵਾਰੀ ਬਾਪੂ ਚੁੱਕ ਲਈ। ਸਾਰੇ ਹੀ ਮਾਂ ਵਾਂਗੂ ਲਾਡ ਲਡਾਉਂਦਾ, ਮਾਂ ਵਾਂਗੂ ਹੀ ਬਾਪੂ ਜਾਪਦਾ, ਪੁੱਤ ਸਾਰੀ ਹੀ ਉਮਰ ਜ਼ੋਰ ਲਾਵੇ, ਕਰਜ਼ਾ ਨਹੀਂ ਲਹਿੰਦਾ ਬਾਪ ਦਾ।